ਹੇਠ ਜਿਹੜੀ ਗੈਂਗਸਟਰਸ ਤੇ ਕ੍ਰਿਮੀਨਲਸ ਦੇ ਖਿਲਾਫ ਅਸੀਂ ਇੱਕ ਮੁਹਿੰਮ ਚਲਾਈ ਹੈ, ਉਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਅਤੇ ਨਵਾਂਸ਼ਹਿਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ ਹੈ। ਦੋ ਜੁਲਾਈ ਨੂੰ ਪਿੰਡ ਕੁੱਲਪੁਰ, ਥਾਣਾ ਪੋਜੇਵਾਲ ਦੇ ਵਿੱਚ ਇੱਕ ਹਰਦੀਪ ਸਿੰਘ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਸੀ, ਜਿਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਅਤੇ ਨਵਾਂਸ਼ਹਿਰ ਪੁਲਿਸ ਨੇ ਬੜੇ ਹੀ ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਦੋ ਵਿਅਕਤੀਆਂ ਨੂੰ ਮੁੰਬਈ, ਮਹਾਰਾਸ਼ਟਰ ਤੋਂ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਨਾਮ ਕਰਨ ਗੰਗੜ ਅਤੇ ਜਸਕਰਨਦੀਪ ਸਿੰਘ ਕਾਲੂ ਹਨ। ਇਹ ਦੋਵੇਂ ਬੰਬੀਹਾ ਗੈਂਗ ਨਾਲ ਸੰਬੰਧ ਰੱਖਦੇ ਹਨ। ਇਸ ਕਤਲ ਦੇ ਵਿੱਚ ਜੋ ਮੇਨ ਮਾਸਟਰਮਾਈਂਡ ਸੀਗਾ, ਉਹ ਜਸਕਰਨਦੀਪ ਸਿੰਘ ਕੰਨੂ ਹੈ, ਜੋ ਪਿੱਛੋਂ ਗੜਸ਼ੰਕਰ ਦਾ ਰਹਿਣ ਵਾਲਾ ਹੈ ਤੇ ਇਸ ਵਕਤ ਯੂ ਐਸ ਏ ਦੇ ਵਿੱਚ ਹੈ। ਉਹਨੇ ਹੀ ਕਰਨ ਨੂੰ ਵੈਪਨ ਪ੍ਰੋਵਾਈਡ ਕੀਤੇ। ਵਜ੍ਹਾ ਰੰਜਿਸ਼ ਜੋ ਇਸ ਕੇਸ ਦੇ ਵਿੱਚ ਹੈਗੀ ਹੈ, ਜੋ ਜਸਕਰਨ ਕੰਨੂ ਜੋ ਬਾਹਰ ਬੈਠਾ ਯੂ ਐਸ ਏ ਦੇ ਵਿੱਚ ਤੇ ਕਰਨ ਗੰਗੜ, ਇਹਨਾਂ ਦੋਵਾਂ ਦੀ ਹਰਦੀਪ ਨਾਲ ਨਿੱਜੀ ਦੁਸ਼ਮਣੀ ਸੀਗੀ, ਜਿਹਦੇ ਕਰਕੇ ਇਹ ਕਤਲ ਹੋਇਆ ਹੈਗਾ। ਤੇ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ, ਜਿਹੜੇ ਤਿੰਨੇ ਵਿਅਕਤੀ ਹੈਗੇ ਆ ਜੋ ਮੇਨ ਮਾਸਟਰਮਾਈਂਡ ਹੈ ਤੇ ਜੋ ਦੋ ਵਿਅਕਤੀ ਅਸੀਂ ਅਰੈਸਟ ਕੀਤੇ ਆ, ਇਹ ਤਿੰਨੋਂ ਬੰਬੀਹਾ ਗੈਂਗ ਦੇ ਨਾਲ ਸੰਬੰਧ ਰੱਖਦੇ ਆ। ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਪੇਸ਼ ਕੀਤਾ ਹੈਗਾ ਤੇ ਚਾਰ ਦਿਨ ਦਾ ਅਸੀਂ ਇਹਨਾਂ ਦੇ ਰਿਮਾਂਡ ਲਿਆ ਤੇ ਰਿਮਾਂਡ ਦੇ ਵਿੱਚ ਜੋ ਵੀ ਖੁਲਾਸੇ ਹੋਣਗੇ, ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ। ਤੇ ਮੈਨੂੰ ਲੱਗਦਾ ਹੈ ਕਿ ਇਹਨਾਂ ਨੂੰ ਫੜੇ ਜਾਣ ਦੇ ਨਾਲ ਜੋ ਹੋਰ ਕ੍ਰਾਈਮ ਇਹਨਾਂ ਨੇ ਕਰਨਾ ਸੀਗਾ, ਉਹਨੂੰ ਵੀ ਅਸੀਂ ਪ੍ਰੀਵੈਂਟ ਕੀਤਾ ਹੈ।
ਸਰ, ਕੋਈ ਵੈਪਨ ਵੀ ਰਿਕਵਰ ਹੋਇਆ ਜੀ?
ਇਹਨਾਂ ਨੂੰ ਹਜੇ ਅਸੀਂ ਅਰੈਸਟ ਕੀਤਾ ਜੀ, ਹਜੇ ਹੁਣੀ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਤੇ ਮੈਨੂੰ ਲੱਗਦਾ ਹੈ ਕਿ ਅੱਗੋਂ ਜੋ ਵੀ ਇਹਨਾਂ ਤੋਂ ਕੋਈ ਰਿਕਵਰੀ ਹੁੰਦੀ ਹੈ ਜਾਂ ਕੋਈ ਹੋਰ ਇਹਨਾਂ ਨੇ ਕ੍ਰਾਈਮ ਕਰਨਾ ਸੀ, ਜੋ ਵੀ ਖੁਲਾਸੇ ਹੋਣਗੇ, ਅਸੀਂ ਤੁਹਾਨੂੰ ਦੱਸ ਆ ਬਿਲਕੁਲ ਜੀ, ਮੈਂ ਉਸੇ ਦੀ ਗੱਲ ਕਰ ਰਿਹਾ ਸੀਗਾ ਕਿ ਜਿੱਦਾਂ ਇਹ ਜਸਕਰਨ ਕੰਨੂ ਹੈਗਾ ਜੋ ਕਿ ਬੰਬੀਹਾ ਗੈਂਗ ਦਾ, ਉਹਦੇ ਨਾਲ ਉਹਦੇ ਟੱਚ 'ਚ ਸੀਗੇ, ਤਾਂ ਜੋ ਵੀ ਇਹਨਾਂ ਨੇ ਨੈਕਸਟ ਪਲਾਨ ਕਰਨਾ ਸੀ ਜਾਂ ਹੋਰ ਕ੍ਰਾਈਮ ਕਰਨਾ ਸੀ, ਉਹ ਸਾਰਾ ਅਸੀਂ ਇਹਨਾਂ ਕੋਲੋਂ ਪੁੱਛਾਂਗੇ।
ਕੋਈ ਨੈਕਸਟ ਪਲਾਨ ਸਰ ਇਹਨਾਂ ਦਾ ਜਿਹੜਾ?
ਬਿਲਕੁਲ ਜੀ, ਇੱਕ ਇਹਨਾਂ ਦਾ ਐਸੋਸੀਏਟ ਸੀਗਾ ਅਰਸ਼ਦੀਪ ਸਿੰਘ ਤੇ ਉਹ ਹਜੇ ਅਰੈਸਟ ਨਹੀਂ ਹੋਇਆ, ਉਹਨੂੰ ਵੀ ਅਸੀਂ ਜਲਦ ਅਰੈਸਟ ਕਰ ਲਾਂਗੇ ਤੇ ਜੇਲ੍ਹ ਦੇ ਵਿੱਚ ਭੇਜਾਂਗੇ। ਤੇ ਹੋਰ ਜਿਹੜੇ ਐਸੋਸੀਏਟ ਹੈ
ਸਰ, ਇਹਨਾਂ ਦਾ ਕਿਤੇ ਬਾਹਰ ਜਾਣ ਦਾ ਕੋਈ ਪਲਾਨ?
ਨਹੀਂ, ਹਜੇ ਤੱਕ ਤਾਂ ਇਹਨਾਂ ਦਾ ਬਾਹਰ ਜਾਣ ਦਾ ਕੋਈ ਪਲਾਨ ਨਹੀਂ ਸੀਗਾ ਜੀ, ਬਟ ਅਸੀਂ ਜਿਵੇਂ ਤੁਹਾਨੂੰ ਦੱਸਿਆ ਕਿ ਇਹਨਾਂ ਨੂੰ ਅਸੀਂ ਬਕਾਇਦਾ ਮੁੰਬਈ ਤੋਂ ਅਰੈਸਟ ਕਰਕੇ ਲਿਆਏ ਹਾਂ, ਉੱਥੋਂ ਵੀ ਟ੍ਰਾਂਜ਼ਿਟ ਰਿਮਾਂਡ ਲਿਆ ਸੀਗਾ ਤੇ ਹੁਣ ਜਦੋਂ ਪੇਸ਼ ਕਰਕੇ ਇਹਨਾਂ ਨੂੰ ਦੁਬਾਰਾ ਰਿਮਾਂਡ ਲਿਆ ਤਾਂ ਜੋ ਵੀ ਅ, ਪੁੱਛਗਿੱਛ ਸਾਹਮਣੇ ਆਏਗਾ, ਉਹ ਤੁਹਾਨੂੰ ਦੱਸ ਦਾਂਗੇ।